ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Jobs by Ginni ਦੇ ਵਿੱਚ। ਪੰਜਾਬ ਗ੍ਰਾਮੀਣ ਬੈਂਕ ਦੇ ਵਿੱਚ ਭਰਤੀਆਂ ਨਿਕਲੀਆਂ ਜੀ 191। ਵੱਖ-ਵੱਖ ਭਰਤੀਆਂ ਹੋਣਗੀਆਂ ਜੀ, ਜਿਨ੍ਹਾਂ ਦੀ ਏਜ ਲਿਮਟ ਵੱਖ-ਵੱਖ ਹੋਵੇਗੀ ਅਤੇ ਵਿੱਦਿਅਕ ਯੋਗਤਾ ਵੀ ਵੱਖ-ਵੱਖ ਹੋਵੇਗੀ। ਤੇ ਦੋਸਤੋ, ਅਪਲਾਈ ਕਿਵੇਂ ਕਰਨਾ ਹੈ ਤੇ ਕੀ ਵਿੱਦਿਅਕ ਯੋਗਤਾ ਹੋਵੇਗੀ, ਉਮਰ ਹੱਦ ਕੀ ਹੋਵੇਗੀ, ਪੂਰੀ ਜਾਣਕਾਰੀ ਦੇ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜਿਹੜੇ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਤੇ ਕਲਿੱਕ ਕਰ ਦੇਣ ਅਤੇ ਡਿਸਕ੍ਰਿਪਸ਼ਨ ਦੇ ਵਿੱਚ ਆਪਣੇ WhatsApp ਅਤੇ Telegram channel ਦਾ ਵੀ ਲਿੰਕ ਦਿੱਤਾ ਹੋਇਆ ਹੈ, ਤੁਸੀਂ ਉੱਥੇ ਜਾ ਕੇ ਜੁਆਇਨ ਕਰ ਸਕਦੇ ਹੋ ਜੀ, ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨਾਂ ਸਮੇਂ ਸਿਰ ਪ੍ਰਾਪਤ ਹੋ ਸਕਣ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਦੋਸਤੋ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਵੀਡੀਓ ਬਣਾਉਣ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਦੋਸਤੋ। ਹੁਣ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਵੱਲ। ਦੋਸਤੋ, ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ Institute of Banking Personnel Selection IBPS ਦੇ ਵੱਲੋਂ। ਦੋਸਤੋ, ਇਹ ਨੋਟੀਫਿਕੇਸ਼ਨ ਸਾਰੇ ਦਾ ਸਾਰਾ ਜਿਹੜਾ ਹੈ ਉਹ ਇੰਗਲਿਸ਼ ਦੇ ਵਿੱਚ ਹੈ। ਮੈਂ ਤੁਹਾਨੂੰ ਜਿੰਨੀ ਵੀ ਇਨਫੋਰਮੇਸ਼ਨ ਦੇਵਾਂਗਾ, ਉਹ ਪੰਜਾਬੀ ਦੇ ਵਿੱਚ ਦਿੱਤੀ ਹੈ, ਪਰ ਇਹ ਨੋਟੀਫਿਕੇਸ਼ਨ ਦਾ ਲਿੰਕ ਤੁਹਾਨੂੰ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਹੈ, ਜਿੱਥੋਂ ਪੜ੍ਹ ਕੇ ਤੁਸੀਂ ਇਹ ਨੋਟੀਫਿਕੇਸ਼ਨ, ਇਹ ਜੋਬ ਦੇ ਬਾਰੇ ਅਪਲਾਈ ਕਰ ਸਕਦੇ ਹੋ। ਤੇ ਹੁਣ ਚੱਲਦੇ ਹਾਂ ਦੋਸਤੋ ਪੰਜਾਬੀ ਵਰਜ਼ਨ ਦੇ ਉੱਤੇ, ਜਿੱਥੇ ਤੁਹਾਨੂੰ ਪੂਰੀ ਨੌਲੇਜ, ਏਜ ਲਿਮਟ, ਸਟੱਡੀ ਅਤੇ ਕਿਹੜੀ ਕਿਹੜੀ ਜੋਬ ਹੈ, ਉਹਦੇ ਬਾਰੇ ਤੁਹਾਨੂੰ ਪੂਰੀ ਨੌਲੇਜ ਦਿੱਤੀ ਜਾਵੇਗੀ। ਪੰਜਾਬ ਗ੍ਰਾਮੀਣ ਬੈਂਕ ਦੇ ਵਿੱਚ ਭਰਤੀਆਂ ਵੱਖ-ਵੱਖ ਤਰ੍ਹਾਂ ਦੀਆਂ ਜੀ, ਤੇ ਕੁੱਲ ਅਸਾਮੀਆਂ ਦੀ ਗਿਣਤੀ 191 ਹੈ। ਤੇ ਅਪਲਾਈ ਕਰਨ ਦਾ ਜਿਹੜਾ ਸਮਾਂ ਹੈ ਜੀ, 1/9/2025 ਤੋਂ ਲੈ ਕੇ 21/9/2025 ਤੱਕ ਹੈ ਜੀ। ਪੋਸਟ ਦਾ ਨਾਮ ਅਤੇ ਜ਼ਰੂਰੀ ਵਿੱਦਿਅਕ ਜਿਹੜੀਆਂ ਯੋਗਤਾ ਹੈਗੀਆਂ, ਉਹ ਆਪਾਂ ਹੁਣ ਵਿਸਤਾਰ ਸਹਿਤ ਤੁਹਾਨੂੰ ਦੱਸਾਂਗੇ। ਅਲੱਗ-ਅਲੱਗ ਪੋਸਟਾਂ ਨੇ ਤੇ ਅਲੱਗ-ਅਲੱਗ ਪੋਸਟਾਂ ਦੀਆਂ ਜਿਹੜੀਆਂ ਵਿੱਦਿਅਕ ਯੋਗਤਾ ਹੈਗੀਆਂ, ਉਹ ਅਲੱਗ-ਅਲੱਗ ਨੇ ਜੀ। ਸਭ ਤੋਂ ਪਹਿਲਾਂ ਪੋਸਟ ਆਉਂਦੀ ਹੈ ਜੀ ਦਫ਼ਤਰ ਸਹਾਇਕ, ਆਫਿਸ ਅਸਿਸਟੈਂਟ ਮਲਟੀਪਰਪਜ਼ ਜੋਬ ਦਾ ਨਾਮ ਹੈ ਜੀ। 57 ਪੋਸਟਾਂ ਨੇ ਕੁੱਲ ਜੀ। ਤੇ ਇਹਦੇ ਲਈ ਯੋਗਤਾ ਮੰਗੀ ਗਈ ਹੈ ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਕਿਸੇ ਵੀ ਵਿਸ਼ੇ ਦੇ ਵਿੱਚ ਬੈਚਲਰ ਦੀ ਡਿਗਰੀ, ਹੋਰ ਸਥਾਨਕ ਭਾਸ਼ਾ ਵਿੱਚ, ਯਾਨੀ ਕਿ ਪੰਜਾਬੀ, ਜੇ ਤੁਸੀਂ ਪੰਜਾਬ ਤੋਂ ਤਾਂ ਪੰਜਾਬੀ ਹੋਣੀ ਚਾਹੀਦੀ ਹੈ, ਉਹਦੇ ਵਿੱਚ ਮਹਾਰਤ ਹੋਣੀ ਚਾਹੀਦੀ ਹੈ ਤੇ ਕੰਪਿਊਟਰ ਦਾ ਥੋੜ੍ਹਾ ਗਿਆਨ ਹੋਣਾ ਚਾਹੀਦਾ ਜੀ, ਤੁਹਾਨੂੰ ਕੰਪਿਊਟਰ ਦੀ ਨੌਲੇਜ ਹੋਣੀ ਚਾਹੀਦੀ ਹੈ ਜੀ। ਅਫਸਰ ਸਕੇਲ ਸਹਾਇਕ ਮੈਨੇਜਰ ਦੀ ਪੋਸਟ ਹੈ ਜੀ ਅਗਲੀ ਪੋਸਟ, ਆਫਿਸਰ ਸਕੇਲ ਕਹਿ ਦਿੰਦੇ ਜੀ ਇੰਗਲਿਸ਼ ਦੇ ਵਿੱਚ। 70 ਪੋਸਟਾਂ ਨੇ ਜੀ ਇਹਦੀਆਂ। ਤੇ ਇਹਦੇ ਲਈ ਯੋਗਤਾ ਹੈ ਜਿਹੜੀ ਜੀ, ਉਹ ਕਿਸੇ ਵੀ ਵਿਸ਼ੇ ਦੇ ਵਿੱਚ ਬੈਚਲਰ ਡਿਗਰੀ ਕੀਤੀ ਹੋਣੀ ਚਾਹੀਦੀ ਹੈ। ਖੇਤੀਬਾੜੀ, ITI, ਪ੍ਰਬੰਧਨ, ਕਾਨੂੰਨ, ਅਰਥ ਸ਼ਾਸਤਰ, ਲੇਖਾਕਾਰੀ ਆਦਿ ਦੇ ਵਿੱਚ ਤੁਹਾਨੂੰ ਡਿਗਰੀਆਂ ਨੂੰ ਜਿਨ੍ਹਾਂ ਦੀ ਕੀਤੀਆਂ ਹੋਣਗੀਆਂ, ਉਹਨਾਂ ਨੂੰ ਤਰਜੀਹ ਦਿੱਤੀ ਜਾਵੇਗੀ, ਪਹਿਲ ਦਿੱਤੀ ਜਾਵੇਗੀ। ਤੇ ਹੋਰ ਸਥਾਨਕ ਭਾਸ਼ਾ ਯਾਨੀ ਕਿ ਪੰਜਾਬੀ ਦੇ ਵਿੱਚ ਤੁਹਾਨੂੰ ਮੁਹਾਰਤ ਹੋਣੀ ਚਾਹੀਦੀ ਹੈ ਜੀ, ਪੰਜਾਬੀ ਆਉਣੀ ਚਾਹੀਦੀ ਹੈ, ਇਹ ਕੰਪਿਊਟਰ ਦਾ ਗਿਆਨ ਹੋਣਾ ਚਾਹੀਦਾ ਜੀ ਇਹ ਪੋਸਟ ਦੇ ਲਈ। ਤੇ ਇਸ ਤੋਂ ਬਾਅਦ ਅਫਸਰ ਸਕੇਲ 2 ਦੀ ਪੋਸਟ ਹੈ ਜੀ, ਜਨਰਲ ਬੈਂਕਿੰਗ ਆਫੀਸਰ ਜਿਹਨੂੰ ਕਹਿ ਦਿੰਦੇ ਜੀ। 30 ਪੋਸਟਾਂ ਨੇ ਜੀ ਇਹਦੀਆਂ। ਯੋਗਤਾ ਘੱਟੋ ਘੱਟ 50% ਅੰਕਾਂ ਦੇ ਨਾਲ ਬੈਚਲਰ ਡਿਗਰੀ ਕੀਤੀ ਹੋਣੀ ਚਾਹੀਦੀ ਹੈ। ਬੈਂਕਿੰਗ, ਵਿੱਤ, ਕਾਨੂੰਨ, IT ਆਦਿ ਡਿਗਰੀਆਂ ਲਈ ਪਹਿਲ ਕੀਤੀ ਜਾਊਗੀ। ਜਿਨ੍ਹਾਂ ਦੀ ਇਹ ਕੀਤੀਆਂ ਹੋਣਗੀਆਂ ਜੀ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਰੱਖਿਆ ਜਾਊਗਾ ਜੀ। ਤਜਰਬਾ ਬੈਂਕ ਜਾਂ ਵਿੱਤੀ ਸੰਸਥਾ ਦੇ ਵਿੱਚ ਅਧਿਕਾਰੀ ਦੇ ਵਜੋਂ 2 ਸਾਲ ਦਾ ਹੋਣਾ ਚਾਹੀਦਾ ਜੀ ਇਹ ਪੋਸਟ ਦੇ ਲਈ ਜਿਨ੍ਹਾਂ ਨੇ ਅਪਲਾਈ ਕਰਨਾ ਜੀ।
ਤੇ ਇਸ ਤੋਂ ਬਾਅਦ ਅਫਸਰ ਸਕੇਲ 2 ਦੀ ਇਹ ਪੋਸਟ ਹੈ ਜੀ। ਅਫਸਰ ਸਕੇਲ 2 ਦੀ ਪੋਸਟ ਦੇ ਵਿੱਚ IT 4 ਰੱਖਣੇ ਹੈ ਜੀ, ਸੀਏ 10 ਰੱਖਣੇ ਜੀ, ਲਾਅ ਦੇ 2 ਰੱਖਣੇ ਹੈ ਜੀ, ਐਗਰੀਕਲਚਰ ਦੇ 4 ਰੱਖਣੇ ਹੈ ਜੀ ਤੇ ਟੋਟਲ ਇਹ 20 ਪੋਸਟਾਂ ਨੇ ਜੀ। IT ਅਫਸਰ, IT, electrician, computer science ਵਿੱਚੋਂ 50% ਅੰਕਾਂ ਦੇ ਨਾਲ ਬੈਚਲਰ ਡਿਗਰੀ ਪਲੱਸ 1 ਸਾਲ ਦਾ ਤੁਹਾਡੇ ਕੋਲ ਤਜਰਬਾ ਹੋਣਾ ਚਾਹੀਦਾ, ਤਾਂ ਤੁਸੀਂ ਇਹ ਅਫਸਰ ਸਕੇਲ 2 ਦੀ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਸੀਏ ICAI ਤੋਂ ਪ੍ਰਮਾਣਿਤ ਐਸੋਸੀਏਟ ਪਲੱਸ ਸੀਏ ਵਜੋਂ 1 ਸਾਲ ਦਾ ਤਜਰਬਾ ਹੋਣਾ ਚਾਹੀਦਾ ਜੀ, ਤਾਂ ਉਹ ਪੋਸਟਾਂ ਦੇ ਲਈ, ਸੀਏ ਦੀਆਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਜੀ। ਕਾਨੂੰਨ ਇਹਦਾ ਹੈਗਾ ਜੀ 50% ਅੰਕਾਂ ਦੇ ਨਾਲ ਤੁਹਾਨੂੰ ਲਾਅ ਦੀ ਜਿਹੜੀ ਪੋਸਟ ਹੈ ਜੀ, ਦੋ ਪੋਸਟਾਂ ਨੇ ਜਿਹੜੀਆਂ, ਉਹਦੇ ਵਿੱਚ 50% ਅੰਕਾਂ ਦੇ ਨਾਲ ਤੁਹਾਡੀ ਲਾਅ ਦੀ ਡਿਗਰੀ ਕੀਤੀ ਹੋਣੀ ਚਾਹੀਦੀ ਹੈ, ਪਲੱਸ ਵਕੀਲ ਜਾਂ ਕਾਨੂੰਨ ਅਧਿਕਾਰੀ ਦੇ ਵਜੋਂ 2 ਸਾਲ ਤੁਹਾਡੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਖੇਤੀਬਾੜੀ ਅਧਿਕਾਰੀ ਦੀ ਜਿਹੜੀ ਪੋਸਟ ਹੈ ਜੀ, ਖੇਤੀਬਾੜੀ, ਬਾਗਬਾਨੀ ਆਦਿ ਦੇ ਵਿੱਚ ਬੈਚਲਰ ਕੀਤੀ ਹੋਣੀ ਚਾਹੀਦੀ 50% ਅੰਕਾਂ ਦੇ ਨਾਲ, ਪਲੱਸ 2 2 ਸਾਲ ਦਾ ਤਜਰਬਾ ਤੁਹਾਡੇ ਕੋਲੇ ਹੋਣਾ ਚਾਹੀਦਾ ਜੀ। ਅਧਿਕਾਰੀ ਸਕੇਲ 3 ਦੀ ਪੋਸਟ ਆ ਗਈ ਜੀ ਹੁਣ, ਸੀਨੀਅਰ ਮੈਨੇਜਰ ਦੀ ਪੋਸਟ ਕਹਿੰਦੇ ਜੀ ਇਹਨੂੰ। 14 ਪੋਸਟਾਂ ਨੇ ਟੋਟਲ। ਯੋਗਤਾ ਘੱਟੋ ਘੱਟ 50% ਅੰਕਾਂ ਨਾਲ ਬੈਚਲਰ ਡਿਗਰੀ ਕੀਤੀ ਹੋਵੇ, ਵਿਸ਼ੇਸ਼ ਖੇਤਰਾਂ ਲਈ ਤਰਜੀਹ। ਤਜਰਬਾ ਜਿਹੜਾ ਤੁਹਾਡਾ ਐਕਸਪੀਰੀਅੰਸ ਮੰਗਿਆ ਗਿਆ ਜੀ, ਬੈਂਕ ਜਾਂ ਵਿੱਤੀ ਸੰਸਥਾ ਦੇ ਵਿੱਚ ਘੱਟੋ ਘੱਟ 5 ਸਾਲ ਦਾ ਤੁਹਾਡਾ ਤਜਰਬਾ ਹੋਣਾ ਚਾਹੀਦਾ ਜੀ, ਐਕਸਪੀਰੀਅੰਸ ਹੋਣਾ ਚਾਹੀਦਾ ਜੀ। CRP PRR BS 1/9/2025 ਤੱਕ ਅਧੀਨ ਵੱਖ-ਵੱਖ ਅਸਾਮੀਆਂ ਲਈ ਉਮਰ ਸੀਮਾ ਇਸ ਪ੍ਰਕਾਰ ਹੈ ਜੀ। ਜਿਹੜੀਆਂ ਇਹਨਾਂ ਦੇ ਪੋਸਟਾਂ ਨੇ, ਜਿਨ੍ਹਾਂ ਦੀ ਮੈਂ ਜਾਣਕਾਰੀ ਦਿੱਤੀ ਜੀ, ਉਹਨਾਂ ਦੇ ਲਈ ਉਮਰ ਅਲੱਗ-ਅਲੱਗ ਤਰ੍ਹਾਂ ਇਹਨਾਂ ਨੇ ਦੱਸੀ ਹੋਈ ਹੈ ਜੀ। ਹਰੇਕ ਪੋਸਟ ਦੇ ਲਈ ਵੱਖ-ਵੱਖ ਤਰ੍ਹਾਂ ਦੀ ਉਮਰ ਦੱਸੀ ਗਈ ਹੈ। ਦਫ਼ਤਰ ਸਹਾਇਕ ਦੀ ਮਲਟੀਪਰਪਜ਼ ਦੇ ਲਈ ਜਿਹੜੀ ਉਮਰ ਹੈ ਜੀ, 18 ਤੋਂ 28 ਸਾਲ ਦੇ ਵਿਚਕਾਰ, ਜਿਨ੍ਹਾਂ ਦਾ ਜਨਮ 2/9/1997 ਅਤੇ 1/9/2007 ਦੇ ਵਿਚਕਾਰ ਹੈ, ਉਹ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਨੇ। ਫਿਰ ਆ ਜਾਂਦੀ ਅਫਸਰ ਸਕੇਲ ਦੀ ਪੋਸਟ ਦੇ ਲਈ ਉਮਰ ਹੈ ਜੀ, ਸਹਾਇਕ ਮੈਨੇਜਰ ਦੀ ਪੋਸਟ ਹੈ ਜਿਹੜੀ, 18 ਸਾਲ ਤੋਂ ਵੱਧ ਅਤੇ 30 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ ਜੀ। ਜਨਮ 2/9/1995 ਅਤੇ 1/9/2007 ਦੇ ਵਿਚਕਾਰ ਹੋਣਾ ਚਾਹੀਦਾ। ਜਿਹੜੇ ਇਹ ਡੇਟ ਦੇ ਵਿਚਕਾਰ ਜਨਮੇ ਹੋਏ ਨੇ ਜੀ, ਉਹ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਨੇ ਅਫਸਰ ਸਕੇਲ ਦੀ ਪੋਸਟ ਦੇ ਲਈ। ਇਸ ਤੋਂ ਅੱਗੇ ਆ ਗਈ ਜੀ ਅਫਸਰ ਸਕੇਲ 2 ਪੋਸਟ ਜੀ, ਮੈਨੇਜਰ ਦੀ ਪੋਸਟ ਹੈ ਜੀ। ਇਹਦੇ ਲਈ 21 ਸਾਲ ਤੋਂ ਵੱਧ ਅਤੇ 32 ਸਾਲ ਤੋਂ ਘੱਟ ਜਿਨ੍ਹਾਂ ਦੀ ਏਜ ਹੈ, ਜਿਨ੍ਹਾਂ ਦਾ ਜਨਮ 2/9/1993 ਅਤੇ 1/9/2004 ਦੇ ਵਿਚਕਾਰ ਹੋਇਆ ਜੀ, ਉਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਨੇ ਅਫਸਰ ਸਕੇਲ 2 ਦੀ ਪੋਸਟ ਦੇ ਲਈ। ਇਸ ਤੋਂ ਬਾਅਦ ਅਫਸਰ ਸਕੇਲ 3 ਦੀ ਪੋਸਟ ਹੈ ਜੀ। ਇਹਦੇ ਵਿੱਚ ਸੀਨੀਅਰ ਮੈਨੇਜਰ ਦੀ ਪੋਸਟ ਹੈ ਜੀ। ਇਹ ਉਮਰ ਹੱਦ ਦੱਸੀ ਗਈ ਹੈ ਜੀ 21 ਸਾਲ ਤੋਂ ਵੱਧ ਤੇ 40 ਸਾਲ ਤੋਂ ਘੱਟ ਵਾਲੇ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਨੇ। ਜਿਨ੍ਹਾਂ ਦੀ ਜਨਮ ਮਿਤੀ 2/9/1985 ਤੋਂ ਲੈ ਕੇ 1/9/2004 ਦੇ ਵਿਚਕਾਰ ਹੈ ਜੀ, ਉਹ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਨੇ। ਰਾਖਵੀਆਂ ਸ਼੍ਰੇਣੀਆਂ ਲਈ ਉਮਰ ਵਿੱਚ ਛੋਟ ਹੈ ਜੀ, ਜਿਹੜੀ ਰਿਜ਼ਰਵੇਸ਼ਨ ਕੋਟਾ ਇਹਨਾਂ ਨੇ ਰੱਖਿਆ SC ST caste ਵਾਲਿਆਂ ਦੇ ਲਈ 5 ਸਾਲ ਦੀ ਛੋਟ ਹੈ ਜੀ। OBC ਵਾਲਿਆਂ ਦੇ ਲਈ 3 ਸਾਲ ਦੀ ਛੋਟ ਹੈ ਜੀ। PWBD 10 ਸਾਲ ਦੀ ਛੋਟ ਹੈ ਜੀ। ਸਾਬਕਾ ਸੈਨਿਕ ਅਸਲ ਸੇਵਾ ਮਿਆਦ ਪਲੱਸ 3 ਸਾਲ, SC ST ਦੇ ਅਪਾਹਜ ਸਾਬਕਾ ਸੈਨਿਕਾਂ ਲਈ 8 ਸਾਲ ਦੀ ਪੋਸਟ ਹੈ ਜੀ। ਦਫ਼ਤਰ ਸਹਾਇਕ ਲਈ ਵੱਧ ਤੋਂ ਵੱਧ 50 ਸਾਲ ਦੇ ਨਾਲ ਅਧਿਕਾਰੀਆਂ ਲਈ 5 ਸਾਲ ਦੀ ਛੋਟ ਹੈ ਜੀ। ਵਿਧਵਾਵਾਂ, ਤਲਾਕਸ਼ੁਦਾ ਔਰਤਾਂ ਜਿਨ੍ਹਾਂ ਦਾ ਦੁਬਾਰਾ ਵਿਆਹ ਨਹੀਂ ਕੀਤਾ ਜੀ ਉਹਨਾਂ ਨੇ, ਉਹਨਾਂ ਨੂੰ ਵੀ ਦਫ਼ਤਰ ਸਹਾਇਕਾਂ ਦੇ ਅਹੁਦੇ ਲਈ ਉਮਰ ਦੀ ਛੋਟ ਦਿੱਤੀ ਗਈ ਹੈ। ਅਰਜ਼ੀ ਫੀਸ ਹੈ ਜਿਹੜੀ ਜੀ, ਅਧਿਕਾਰੀਆਂ ਦੇ ਲਈ ਸਕੇਲ 1, 2 ਅਤੇ 3 ਦੇ ਲਈ SC, ST, PWBD ਉਮੀਦਵਾਰਾਂ ਲਈ 175 ਰੁਪਏ GST ਸਮੇਤ ਰੱਖੀ ਗਈ ਹੈ ਜੀ। ਬਾਕੀ ਸਾਰਿਆਂ ਲਈ 850 ਰੁਪਏ GST ਸਮੇਤ ਰੱਖੀ ਗਈ ਹੈ ਜੀ। ਦਫ਼ਤਰ ਸਹਾਇਕ ਮਲਟੀਪਰਪਜ਼ ਦੇ ਲਈ SC, ST, PWBD, ESM, DESM ਉਮੀਦਵਾਰਾਂ ਲਈ 175 ਰੁਪਏ GST ਸਮੇਤ ਰੱਖੀ ਗਈ ਹੈ ਜੀ, ਅਤੇ ਬਾਕੀ ਜਿੰਨੇ ਵੀ ਜਨਰਲ ਕਾਸਟ ਵਗੈਰਾ ਵਾਲੇ ਹੋ ਗਏ ਜੀ, ਉਹਨਾਂ ਲਈ 850 ਰੁਪਇਆ GST ਸਮੇਤ ਰੱਖੀ ਗਈ ਹੈ ਜੀ। ਹੁਣ ਜਿਹੜੀ ਇਹ ਐਪਲੀਕੇਸ਼ਨ ਹੈ ਜੀ, ਤੁਸੀਂ ਸਬਮਿਟ ਕਿੱਥੇ ਕਰਨੀ ਹੈ ਜੀ, ਅਤੇ ਉਹਦੀ ਵੈਬਸਾਈਟ, ਤੁਸੀਂ ਅਫੀਸ਼ੀਅਲੀ ਵੈਬਸਾਈਟ ਦਾ ਐਡਰੈਸ ਇੱਥੇ ਦਿੱਤਾ ਹੋਇਆ ਜੀ, ਤੁਸੀਂ ਨੋਟ ਕਰ ਲਓ। IBPS ਦੀ ਜਿਹੜੀ ਅਫੀਸ਼ੀਅਲੀ ਵੈਬਸਾਈਟ ਹੈ ਜੀ, www.ibps.in ਦੇ ਉੱਤੇ ਤੁਸੀਂ ਔਨਲਾਈਨ ਐਪਲੀਕੇਸ਼ਨਾਂ ਦੇ ਸਕਦੇ ਹੋ। ਪੰਜਾਬ ਗ੍ਰਾਮੀਣ ਬੈਂਕਾਂ ਵਿੱਚ ਇਹ ਪੋਸਟਾਂ ਵਾਸਤੇ IBPS ਦੁਆਰਾ ਹੇਠਾਂ ਲਿਖਿਆ ਟੈਸਟ ਰਾਹੀਂ ਭਰਤੀ ਕਰੇਗਾ ਜੀ। ਦਿੱਤੀ ਵੈਬਸਾਈਟ ਦੇ ਉੱਤੇ ਅਪਲਾਈ ਕਰ ਸਕਦੇ ਹੋ। ਜਿਹੜਾ ਟੈਸਟ ਹੈ ਜੀ, ਉਹਦੀ ਜਾਣਕਾਰੀ ਇਹਨਾਂ ਨੇ ਆਪਦੇ ਅਫੀਸ਼ੀਅਲ ਜਿਹੜਾ ਇਹਨਾਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ, ਉਹਦੇ ਉੱਤੇ ਫੁੱਲ ਡਿਟੇਲ ਦਿੱਤੀ ਹੋਈ ਹੈ। ਤੁਸੀਂ ਉਹਦੇ 'ਤੇ ਜਾ ਕੇ ਚੈੱਕ ਕਰ ਸਕਦੇ ਹੋ ਜੀ ਕੀ ਸਿਲੇਬਸ ਵਗੈਰਾ ਹੋਵੇਗਾ। ਅਤੇ ਉਮੀਦ ਕਰਦੇ ਹਾਂ ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਦੋਸਤੋ, ਅਤੇ ਲਾਈਕ ਕਰਨਾ ਨਾ ਭੁੱਲਣਾ, ਕਿਉਂਕਿ ਵੀਡੀਓ ਬਣਾਉਣ 'ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਭਰਤੀ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ।